ਉਹ ਬਾਈ ਜੀ, ਬੜਾ ਪੰਜਾਬ ਦੇ ਬਾਜ਼ਾਰਾਂ 'ਚ ਰੌਲਾ ਪੈਣ ਲੱਗ ਪਿਆ। ਕਹਿੰਦੇ ਵਿਆਹ ਭਾਵੇਂ ਅਗਸਤ ਜਾਂ ਭਾਵੇਂ ਅਕਤੂਬਰ 'ਚ, ਭਾਵੇਂ ਦਸੰਬਰ 'ਚ, ਉਹ Matu Shree Dastar ਨੇ ਭਾਰੇ ਭਾਰੇ ਵਿਆਹ ਸ਼ਾਦੀ ਵਾਲੇ ਦਾਜ ਵਰੀ ਵਾਲੇ ਸੂਟਾਂ ਤੇ ਸੇਲ ਲਾਤੀ ਆ। ਕਹਿੰਦੇ ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਹਜ਼ਾਰ 'ਚ ਦੇਈ ਜਾਂਦੇ। ਬਾਈ ਜੀ, ਸੱਚ ਹੈ?
ਆ ਚੱਕੋ ਲਹਿੰਗੇ ਵਾਲੇ, ਹੈਂਡ ਵਰਕ ਵਾਲੇ ਹੈਵੀ ਹੈਵੀ ਸੂਟਾਂ ਦਾ ਚੈੱਕ ਕਰ ਲਓ ਭਾਜੀ। ਆ ਨਾਲ ਦੁਪੱਟੇ ਚਿਨੌਨ ਦੇ ਲਾ ਕੇ ਨੈਚੁਰਲ ਕਰੇਪ ਦਾ ਸੂਟ, ਅੱਖਾਂ ਖੋਲ ਕੇ ਦੇਖ ਲਓ, ਅਠਾਰਾਂ ਸੌ ਵਾਲਾ ਸਾਢੇ ਅੱਠ ਸੌ ਰੁਪਏ ਚ ਦਈ ਜਾਂਦੇ ਆ।
ਕਹਿੰਦੇ ਰੈੱਡ ਸੂਟ ਦੀ ਜਦੋਂ ਗੱਲ ਕਰਦੇ ਆ, ਬਾਜ਼ਾਰ 'ਚ ਜਾਂਦੇ ਆ ਤੇ ਦੁਕਾਨਦਾਰ ਖੁਸ਼ ਹੋ ਜਾਂਦੇ ਆ ਤੇ ਕਹਿੰਦੇ ਆ ਛੇ ਹਜ਼ਾਰ ਦਾ ਸੂਟ, ਕੋਈ ਕਹਿੰਦੇ ਸੱਤ ਹਜ਼ਾਰ ਦਾ ਸੂਟ। ਸਾਡੇ ਕੋਲ ਰੈੱਡ ਸੂਟ ਸਿਰਫ ਇੱਕ ਹਜ਼ਾਰ ਤੋਂ ਸ਼ੁਰੂ ਆ। ਉਹ ਤੁਸੀਂ ਆਹ ਦੇਖੋ, ਉਹ ਰਾਇਲ ਸੂਟ ਜਿਹੜਾ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਦੇ ਆ ਸੂਟ ਮਿਲਦੇ ਆ, ਸਾਡੇ ਕੋਲ ਆ ਜਾਓ, ਪੰਜ ਪੰਜ ਹਜ਼ਾਰ ਵਾਲੇ ਸੂਟ ਪੰਦਰਾਂ ਪੰਦਰਾਂ ਸੌ 'ਚ ਕਰਤੇ ਆ।
ਦੇਖੋ ਦੇਖੋ ਜੀ, ਹੁਣ ਪਿਓਰ ਦੇ ਸੂਟ ਆ ਗਏ ਆ, ਹੁਣ ਨਹੀਂ ਰੁਕਣਾ ਆਪਾਂ ਤੱਗੜ ਸਾਹਿਬ, ਹੁਣ ਨਹੀਂ ਰੋਕਣੀ ਵੀਡੀਓ। ਆ ਦੱਬੀ ਤੁਰੀ ਆਓ। ਆ ਦੇਖੋ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦਾ ਸੂਟ ਮਿਲਦਾ, ਸਤਾਰਾਂ ਸੌ ਪੰਜਾਹ ਦਾ ਦੇ।
ਇੱਥੇ ਕਹਿੰਦੇ ਜਿਹੜਾ ਦੇਣ ਲੈਣ ਵਾਲਾ ਕੱਪੜਾ ਤੁਸੀਂ ਵੀਹ ਹਜ਼ਾਰ ਦਾ ਬਾਜ਼ਾਰ 'ਚ ਲੈਂਦੇ ਹੋ, ਸਿਰਫ ਅੱਠ ਹਜ਼ਾਰ 'ਚ ਦੇ ਰਹੇ Matu Shree Dastar ਵਾਲੇ। ਚਾਰੇ ਪਾਸਿਓਂ Baghapurana ਬੱਸ ਸਟੈਂਡ ਤੇ ਆ ਜਾਓ। ਬੱਸ ਸਟੈਂਡ ਤੋਂ ਸਟੋਰ ਤੇ ਆਉਂਗੇ, ਰਿਕਸ਼ੇ ਦੇ ਵਿੱਚ ਬੈਠ ਕੇ ਇੱਕ ਰੁਪਈਆ ਰਿਕਸ਼ਾ ਨਹੀਂ ਲੈਣਾ, ਫ੍ਰੀ ਦੇ ਵਿੱਚ ਤੁਹਾਡੀ ਸੇਵਾ ਇੱਥੇ ਚੱਲ ਰਹੀ ਆ। ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ। ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਆ, ਵੱਡੇ ਵੱਡੇ ਇਕੱਠ ਹੋ ਗਏ ਆ, ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਆ, ਪਿੰਡਾਂ 'ਚੋਂ, ਸ਼ਹਿਰਾਂ 'ਚੋਂ। ਲੋਕ ਕਹਿੰਦੇ ਵੀ ਹੋਰ ਪਾਸੇ ਜਾਣਾ ਛੱਡ ਦਿਓ। ਜਿਹੜੇ ਕਹਿੰਦੇ ਸਾਨੂੰ ਛੇਤੀ ਸੂਟ ਪਸੰਦ ਨਹੀਂ ਆਉਂਦੇ, ਚੈਲੰਜ ਕਰਦੇ ਆ, ਤੁਹਾਨੂੰ ਵੀ ਪਸੰਦ ਆਉਣੇ ਸੂਟ, ਕਿਉਂਕਿ ਸਾਡੇ ਕੋਲ ਚੁਣ ਚੁਣ ਕੇ ਸੂਟ ਲਿਆ। ਆਹ ਸਾਰਾ ਸੂਟ ਦੇਖ ਲਓ, ਲੱਦਿਆ ਪਿਆ, ਲੱਦਿਆ ਜਿੱਦਾਂ ਗੰਨਿਆਂ ਨਾਲ ਟਰਾਲੀ ਲੱਦੀ ਹੁੰਦੀ ਆ। ਸੂਟ ਪੂਰਾ ਹੈਵੀ, ਦੁਪੱਟਾ ਦੇਖੋ। ਐਦਾਂ ਦੇ ਸੂਟ ਬਾਜ਼ਾਰ 'ਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ, ਸਾਡੇ ਕੋਲ ਕੋਈ ਛੇ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਪਝੱਤਰ ਸੌ ਜਗੇ।
ਦੇਖੋ ਜੀ, ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਚਾਹੇ ਲਹਿੰਗੇ, ਸ਼ਰਾਰੇ, ਗਰਾਰੇ, ਤੁਸੀਂ ਜੋ ਵੀ ਲੈਣਾ, ਸਾਢੇ ਸਤਾਰਾਂ ਸੌ ਰੁਪਏ ਤੋਂ ਸਾਡੇ ਕੋਲ ਲਹਿੰਗਾ ਸ਼ੁਰੂ ਹੈ, ਡੇਢ ਦੋ ਲੱਖ ਤੱਕ ਦੇ ਲਹਿੰਗੇ ਆ। ਜੇ ਅਸੀਂ ਸੌ ਰੁਪਏ ਦਾ ਸੂਟ ਵੇਚਦੇ ਆ, ਇਹਦਾ ਮਤਲਬ ਇਹ ਨਹੀਂ ਸਾਡੇ ਕੋਲ ਦਸ ਹਜ਼ਾਰ ਵਾਲਾ ਸੂਟ ਹੈ ਨਹੀਂ, ਸਾਡੇ ਕੋਲ ਵੀਹ ਹਜ਼ਾਰ ਵਾਲਾ ਸੂਟ ਹੈ ਨਹੀਂ, ਵੈਰਾਈਟੀ ਸਾਡੇ ਕੋਲ ਸਾਰੀ ਆ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਹਜ਼ਾਰ ਦਾ ਕਿਹੜਾ ਕੋਟ ਪੈਂਟ ਮਿਲਦਾ, ਉਹ ਉਨੱਤੀ ਸੌ ਪਚਾਨਵੇਂ 'ਚ ਸਟਿਚ ਕਰਕੇ ਦੇ ਦਿੰਦੇ ਆ। ਜਿਹੜਾ ਤੀਹ ਤੀਹ ਹਜ਼ਾਰ ਦਾ ਥ੍ਰੀ ਪੀਸ ਕੋਟ ਪੈਂਟ ਮਿਲਦਾ, ਸੈਂਤੀ ਸੌ ਸੱਠ ਰੁਪਏ।
ਉਹ ਬਾਈ ਜੀ, ਬੜਾ ਪੰਜਾਬ ਦੇ ਬਾਜ਼ਾਰਾਂ 'ਚ ਰੌਲਾ ਪੈਣ ਲੱਗ ਪਿਆ। ਕਹਿੰਦੇ ਵਿਆਹ ਭਾਵੇਂ ਅਗਸਤ ਜਾਂ ਭਾਵੇਂ ਅਕਤੂਬਰ 'ਚ, ਭਾਵੇਂ ਦਸੰਬਰ 'ਚ, ਉਹ Matu Shree Dastar ਨੇ ਭਾਰੇ ਭਾਰੇ ਵਿਆਹ ਸ਼ਾਦੀ ਵਾਲੇ ਦਾਜ ਵਰੀ ਵਾਲੇ ਸੂਟਾਂ ਤੇ ਸੇਲ ਲਾਤੀ ਆ। ਕਹਿੰਦੇ ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਹਜ਼ਾਰ 'ਚ ਦੇਈ ਜਾਂਦੇ। ਬਾਈ ਜੀ, ਸੱਚ ਹੈ? ਬੜਾ ਰੌਲਾ ਪਿਆ ਬਾਹਰ।
ਭਾਜੀ ਸੱਚ ਆਪਦੀਆਂ ਅੱਖਾਂ ਨਾਲ ਦੇਖ ਲਓ। ਆਹ ਚੱਕੋ ਲਹਿੰਗੇ ਵਾਲੇ, ਹੈਂਡ ਵਰਕ ਵਾਲੇ ਹੈਵੀ ਹੈਵੀ ਸੂਟਾਂ ਦਾ ਚੈੱਕ ਕਰ ਲਓ ਭਾਜੀ। ਆਹ ਨਾਲ ਦੁਪੱਟੇ ਚਿਨੌਨ ਦੇ ਲਾ ਕੇ ਨੈਚੁਰਲ ਕਰੇਪ ਦਾ ਸੂਟ, ਅੱਖਾਂ ਖੋਲ ਕੇ ਦੇਖ ਲਓ, ਅਠਾਰਾਂ ਸੌ ਵਾਲਾ ਸਾਢੇ ਅੱਠ ਸੌ ਰੁਪਏ 'ਚ ਦਈ ਜਾਂਦੇ ਆ। ਡਿਜ਼ਾਈਨ ਚੈੱਕ ਕਰ ਲਓ ਭਾਜੀ, ਨੈਚੁਰਲ ਕਰੇਪ ਦੇ ਬੇਸ ਹੈ, ਹੈਂਡ ਵਰਕ ਚੈੱਕ ਕਰ ਲਓ ਤੁਸੀਂ, ਕੱਪੜਾ ਚਨੌਣ ਦੇ ਦੁਪੱਟਿਆਂ ਦਾ ਪਿਓਰ ਚੈੱਕ ਕਰ ਲਓ। ਮਾਰਕੀਟ ਦੇ ਵਿੱਚ ਰੇਟ ਭਾਜੀ ਪੰਦਰਾਂ ਸੌ ਦੋ ਹਜ਼ਾਰ ਦਾ, ਆਪਦੀਆਂ ਅੱਖਾਂ ਨਾਲ ਦੇਖ ਲਓ, ਸਾਢੇ ਅੱਠ ਸੌ, ਸਾਢੇ ਅੱਠ ਸੌ।
ਲਓ ਜੀ, ਵਾਕਈ ਵੀ ਇਹ ਤਾਂ ਬਾਹਲੀ ਖੁਸ਼ੀ ਵਾਲੀ ਗੱਲ ਆ, ਲੋਕਾਂ ਦੇ ਫਾਇਦੇ ਹੋ ਰਹੇ ਆ, ਜੇਬਾਂ ਤੇ ਡਾਕੇ ਪੈਂਦੇ ਸੀ ਬੰਦ ਹੋ ਗਏ ਆ, ਪੈਂਤੀ ਪੈਂਤੀ ਹਜ਼ਾਰ ਰੁਪਈਆ ਬਚ ਰਿਹਾ ਆ। ਇੱਥੇ ਤੁਸੀਂ ਚੈੱਕ ਕਰ ਲਓ, ਦੋ ਦੋ ਹਜ਼ਾਰ ਵਾਲੇ ਸੂਟ ਸਾਢੇ ਅੱਠ ਸੌ ਦੇਈ ਜਾਂਦੇ ਆ। ਇਸ ਲਈ ਕਹਿੰਦੇ ਆ ਆ ਜਾਓ ਛੇਤੀ, ਰੱਖੜੀ ਦਾ ਤਿਉਹਾਰ ਆ ਗਿਆ, ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਭੈਣਾਂ ਨੂੰ ਗਿਫਟ ਕਰਨੇ ਆ, ਇੱਥੇ ਕਹਿੰਦੇ ਜਿਹੜਾ ਦੇਣ ਲੈਣ ਵਾਲਾ ਕੱਪੜਾ ਤੁਸੀਂ ਵੀਹ ਹਜ਼ਾਰ ਦਾ ਬਾਜ਼ਾਰ 'ਚ ਲੈਂਦੇ ਹੋ, ਸਿਰਫ ਅੱਠ ਹਜ਼ਾਰ 'ਚ ਦੇ ਰਹੇ Matu Shree Dastar ਵਾਲੇ ਅੱਠ ਹਜ਼ਾਰ 'ਚ।
ਦੇਖੋ ਭਾਜੀ, ਆਹ ਜਿਹੜਾ ਆਫਰ ਲਾਤੀ ਨਾ ਅਸੀਂ, ਚਾਰ ਦਿਨਾਂ ਦਾ ਮੇਲਾ, ਇਹ ਸਿਰਫ ਚਾਰ ਦਿਨਾਂ ਦਾ ਮੇਲਾ, ਵੱਡੀ ਆਫਰ ਆ, ਬਸ ਸਟਾਕ ਅਸੀਂ ਕਲੀਅਰ ਕਰ ਦੇਣਾ ਹੁਣੇ ਹੀ ਦਾਜਵਰੀ ਦਾ ਜੀ।
ਉਹ ਤੁਸੀਂ ਆਹ ਦੇਖੋ, ਉਹ ਰਾਇਲ ਸੂਟ ਜਿਹੜਾ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਦੇ ਆ ਸੂਟ ਮਿਲਦੇ ਆ, ਸਾਡੇ ਕੋਲ ਆ ਜਾਓ, ਪੰਜ ਪੰਜ ਹਜ਼ਾਰ ਵਾਲੇ ਸੂਟ ਪੰਦਰਾਂ ਪੰਦਰਾਂ ਸੌ 'ਚ ਕਰਤੇ ਆ। ਤੁਸੀਂ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਸਾਰਾ ਹੀ ਹਫਤਾ ਬਹੁਤ ਸਾਰਾ ਤੁਹਾਡਾ ਅਸੀਂ ਫਾਇਦਾ ਕਰਨਾ।
ਦੇਖੋ ਦੇਖੋ ਜੀ, ਹੁਣ ਪਿਓਰ ਦੇ ਸੂਟ ਆ ਗਏ ਆ, ਹੁਣ ਨਹੀਂ ਰੁਕਣਾ ਆਪਾਂ ਤੱਗੜ ਸਾਹਿਬ, ਹੁਣ ਨਹੀਂ ਰੋਕਣੀ ਵੀਡੀਓ। ਆ ਦੱਬੀ ਤੁਰੀ ਆਓ। ਆ ਦੇਖੋ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦਾ ਸੂਟ ਮਿਲਦਾ, ਸਤਾਰਾਂ ਸੌ ਪੰਜਾਹ ਦਾ ਦੇ ਦੇਣਾ।
ਉਹ ਦੇਖੋ, ਉਹ ਦੇਖੋ, ਓਏ ਆ ਵੀ ਦੇਖੋ,
ਰੈੱਡ ਸੂਟ ਭਾਜੀ, ਰੈੱਡ ਸੂਟ ਹੈਂਡ ਵਰਕ ਦੇ ਨਾਲ, ਬਾਜ਼ਾਰਾਂ 'ਚ ਰੇਟ ਪੰਜ ਪੰਜ ਛੇ ਛੇ ਹਜ਼ਾਰ, ਆ ਚੱਕੋ ਦੋ ਹਜ਼ਾਰ ਦਾ। ਅੱਖਾਂ ਕੀ, ਮੈਂ ਕਹਿੰਦਾ ਡੇਲੇ ਖੋਲ ਦਾਂਗੇ ਅੱਜ।
ਆਹ ਦੇਖੋ ਬਾਜ਼ਾਰ 'ਚ ਪੈਂਹਠ ਸੌ ਰੁਪਏ ਦਾ ਸੂਟ, ਛੇ ਹਜ਼ਾਰ ਦਾ ਸੂਟ, ਉਹ ਲੈ ਜਾਓ ਦੋ ਹਜ਼ਾਰ ਰੁਪਏ ਦਾ, ਉਹ ਲੈ ਜਾਓ ਦੋ ਹਜ਼ਾਰ ਰੁਪਏ ਦਾ, ਉਹ ਲੈ ਜਾਓ ਦੋ ਹਜ਼ਾਰ ਰੁਪਏ ਦਾ, ਦੋ ਦੋ ਹਜ਼ਾਰ 'ਚ ਕਰਦੇ, ਦੋ ਦੋ ਹਜ਼ਾਰ 'ਚ।
ਹੈਵੀ।
ਓਏ ਆਹ ਵੀ ਦੇਖੋ ਕਿੰਨਾ ਸੋਹਣਾ ਟੌਪ ਦਾ ਸੋਹਣਾ ਸੁਨੱਖਾ ਲਗਜ਼ਰੀ ਸੂਟ, ਇਹ ਵੀ ਤੁਹਾਨੂੰ ਛੇ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਲੈ ਜਾਓ ਦੋ ਹਜ਼ਾਰ ਰੁਪਏ ਦਾ।
ਓਏ ਹੁਣ ਵਿਆਹਾਂ ਦੇ ਵਿੱਚ ਮੂਵੀ ਵਾਲੇ ਨੇ ਅੱਗੇ ਪਿੱਛੇ ਅੱਗੇ ਪਿੱਛੇ ਅੱਗੇ ਪਿੱਛੇ ਰਹਿਣਾ। ਕਿਹੜਾ ਆਹ ਸੂਟ ਜਿਹੜੀ ਭੈਣ ਨੇ ਪਾਇਆ ਨਾ, ਬਹੁਤ ਸੋਹਣਾ ਸੂਟ ਪਾਇਆ, ਉਹ ਪੁੱਛਣਗੇ ਵਿਆਹ ਸ਼ਾਦੀਆਂ 'ਚ ਸੂਟ ਲਿੱਤਾ ਕਿੱਥੋਂ ਆ, ਉਦੋਂ ਤੁਸੀਂ ਕਹਿਣਾ ਮੈਂ ਤਾਂ Matu Shree Dastar ਤੋਂ ਲੈ ਕੇ ਆਈ ਆ, ਦਸ ਹਜ਼ਾਰ ਵਾਲਾ ਸੂਟ ਪੰਜ ਹਜ਼ਾਰ ਦੇ ਵਿੱਚ।
ਉਹ ਲਓ ਜੀ, ਆਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ। ਜੇ ਦਰਾਣੀ ਨੇ ਪਾ ਲਿਆ ਤਾਂ ਜਠਾਣੀ ਨੇ ਕਹਿਣਾ ਮੈਨੂੰ ਵੀ ਇਦਾਂ ਦਾ ਹੀ ਚਾਹੀਦਾ, ਜੇ ਨਨਾਣ ਨੇ ਪਾ ਲਿਆ ਤਾਂ ਭਰਜਾਈ ਨੇ ਵੀ ਕਹਿਣਾ ਇਦਾਂ ਦਾ ਲੈਣਾ। ਉਹ ਸਾਡੇ ਕੋਲ ਸਾਰੇ ਹੀ ਅਸੀਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਵੰਡਦੇ ਆ। ਇਦਾਂ ਦੇ ਤੋਹਫੇ ਦੇਖੋ, ਫੁੱਲ ਸੋਹਣੇ ਸੋਹਣੇ ਲਾਤੇ ਆ, ਗਲੇ ਤੇ ਵੀ ਕੰਮ, ਘੇਰੇ ਤੇ ਵੀ ਕੰਮ, ਇੱਥੇ ਵੀ ਲਾਤਾ ਗੁਲਦਸਤਾ ਜਿਹਾ। ਆਹ ਵੀ ਦੇਖੋ ਦੁਪੱਟਾ, ਉਹ ਇਦਾਂ ਦੇ ਸੋਹਣੇ ਸੋਹਣੇ ਸੂਟ ਬਾਜ਼ਾਰ ਨਾਲੋਂ ਅੱਧੇ ਰੇਟ ਕਰਤੇ ਆ। ਰੇਟ ਪੁੱਛੋ ਕਿੰਨਾ, ਪੁੱਛੋ ਰੇਟ ਕਿੰਨਾ, ਪੁੱਛ ਲਓ ਰੇਟ ਕਿੰਨਾ, ਨਾ ਪੁੱਛੋ ਮੈਂ ਦੱਸ ਦਿੰਦਾ। ਆਹ ਜਿਹੜਾ ਸੂਟ ਆ ਬਾਜ਼ਾਰ 'ਚ ਛੇ ਹਜ਼ਾਰ ਪੈਂਹਠ ਸੌ, ਸਾਡੇ ਕੋਲੋਂ ਲੈ ਜਾ ਬਾਈ ਸੌ ਰੁਪਏ ਦਾ ਸੂਟ, ਬਾਈ ਸੌ ਰੁਪਏ ਦਾ ਸੂਟ ਦੇਤਾ, ਬਾਈ ਸੌ ਰੁਪਏ ਦਾ।
ਉਹ ਚੱਕੋ ਭਾਜੀ, ਮਜੰਟਾ ਰੰਗ ਦਾ ਸੂਟ ਆ ਗਿਆ, ਸਾਰਾ ਹੀ ਹੈਂਡ ਵਰਕ ਕੀਤਾ, ਨਾਲ ਪਿੰਕ ਰੰਗ ਦਾ ਲਾਤਾ ਦੁਪੱਟਾ। ਬਾਜ਼ਾਰਾਂ 'ਚ ਰੇਟ ਪੰਜ ਹਜ਼ਾਰ, ਛੇ ਹਜ਼ਾਰ, ਪੱਚੀ ਸੌ, ਪੱਚੀ ਸੌ ਰੁਪਏ ਦਾ ਲੈ ਜਾਓ ਭਾਜੀ।
ਆ ਵੀ ਦੇਖੋ, ਮੈਂ ਕਿਹਾ ਕੰਟਰਾਸਟ ਦੁਪੱਟੇ, ਸੋਹਣੇ ਸੋਹਣੇ ਸੂਟ, ਰੈੱਡ ਸੂਟ। ਕਹਿੰਦੇ ਰੈੱਡ ਸੂਟ ਦੀ ਜਦੋਂ ਗੱਲ ਕਰਦੇ ਆ, ਬਾਜ਼ਾਰ 'ਚ ਜਾਂਦੇ ਆ ਤੇ ਦੁਕਾਨਦਾਰ ਖੁਸ਼ ਹੋ ਜਾਂਦੇ ਆ ਤੇ ਕਹਿੰਦੇ ਆ ਛੇ ਹਜ਼ਾਰ ਦਾ ਸੂਟ, ਕੋਈ ਕਹਿੰਦੇ ਸੱਤ ਹਜ਼ਾਰ ਦਾ ਸੂਟ। ਸਾਡੇ ਕੋਲ ਰੈੱਡ ਸੂਟ ਸਿਰਫ ਇੱਕ ਹਜ਼ਾਰ ਤੋਂ ਸ਼ੁਰੂ ਆ, ਕੋਈ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਮਤਲਬ ਪੰਜ ਪੰਜ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ ਚ ਹੀ ਦੇ ਦੇਣੇ ਆ।
ਦੇਖੋ ਜੀ ਹੈਵੀ ਸੂਟਾਂ ਤੇ, ਕਹਿੰਦੇ ਸੂਟਾਂ 'ਚ ਓਲਾ ਬਹੁਤ ਹੈ। ਪੁਰਾਣੇ ਬਜ਼ੁਰਗ, ਪੁਰਾਣੀਆਂ ਬੀਬੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ, ਕਹਿੰਦੇ ਤੱਗੜ ਸਾਹਿਬ ਸੂਟਾਂ 'ਚ ਓਲਾ ਬਹੁਤ ਹੈ, ਪਰ Matu Shree Dastar ਨੇ ਆਹ ਲਿਆ ਕੇ ਲਾਤੀ ਲੈਣ, ਕਹਿੰਦੇ ਹੁਣ ਓਲਾ ਚੱਕਤਾ, ਰੇਟ ਬਾਜ਼ਾਰਾਂ ਸਾਹਮਣੇ ਰੱਖਤਾ। ਹੁਣ ਨਹੀਂ ਹੋਣ ਦੇਣੀ ਤੁਹਾਡੀ ਠੱਗੀ, ਹੁਣ ਨਹੀਂ ਤੁਹਾਡੀ ਲਗ ਲਾਉਣ ਦੇਣੀ ਕਿਸੇ ਨੂੰ ਛਿੱਲ, ਕਿਉਂਕਿ ਬਾਜ਼ਾਰਾਂ ਦੇ ਵਿੱਚ ਆ ਜਿਹੜੇ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਆ ਨਾ, ਪੰਜ ਪੰਜ ਹਜ਼ਾਰ, ਪੰਜ ਪੰਜ ਹਜ਼ਾਰ 'ਚ ਦੇ ਦੇਣੇ ਆ ਜੀ।
ਓਏ ਆਹ ਦੇਖੋ ਰਾਣੀਆਂ ਮਹਾਰਾਣੀਆਂ ਵਾਲੇ ਟੌਪ ਟੌਪ ਦੇ ਸੂਟ, ਟੌਪ ਟੌਪ ਦੇ ਸੂਟ, ਟੌਪ ਟੌਪ ਦੇ ਸੂਟ। ਇਹ ਕਟਰੀਨਾ ਕਪੂਰ ਵਾਲਾ, ਇਹ ਮਿਸ ਪੂਜਾ ਵਾਲਾ, ਇਹ ਜੱਟ ਜੂਲੀਅਟ ਵਾਲਾ ਕੌਣ ਸੀ? ਨੀਰੂ ਬਾਜਵਾ।
ਨੀਰੂ ਬਾਜਵਾ।
ਇਹ ਨੀਰੂ ਬਾਜਵਾ ਵਾਲੇ ਸੂਟ ਵੀ ਤੁਹਾਨੂੰ ਅਸੀਂ ਦੇ ਰਹੇ ਆ ਕੌਡੀਆਂ ਦੇ ਭਾਅ, ਚਾਹੇ ਅਮਰੀਕਾ ਤੋਂ, ਚਾਹੇ ਕੈਨੇਡਾ ਤੋਂ, ਚਾਹੇ ਇੰਗਲੈਂਡ, ਚਾਹੇ ਯੂਰਪ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਵੀਡੀਓ। ਜਿਹੜੇ ਕਹਿੰਦੇ ਸਾਨੂੰ ਛੇਤੀ ਸੂਟ ਪਸੰਦ ਨਹੀਂ ਆਉਂਦੇ, ਚੈਲੰਜ ਕਰਦੇ ਆ, ਤੁਹਾਨੂੰ ਵੀ ਪਸੰਦ ਆਉਣੇ ਸੂਟ, ਕਿਉਂਕਿ ਸਾਡੇ ਕੋਲ ਚੁਣ ਚੁਣ ਕੇ ਸੂਟ ਲਿਆਂਦੇ ਆ।
ਉਹ ਭਾਜੀ ਤੁਸੀਂ ਸੂਟ ਪਸੰਦ ਦੀ ਗੱਲ ਕਰਤੀ ਆ, ਆ ਕੈਨੇਡਾ ਵਾਲੀ ਭੂਆ ਨਹੀਂ ਲੋਟ ਆਉਂਦੀ। ਕਹਿੰਦੇ ਵੱਡੇ ਵੱਡੇ ਸ਼ੋਰੂਮਾਂ ਤੇ ਲੈ ਗਏ, ਬਾਘੇ ਪੁਰਾਣੇ ਵੱਡੇ ਸ਼ੋਰੂਮਾਂ ਤੇ ਲੈ ਗਏ, ਮੋਗੇ ਲੈ ਗਏ ਤਗੜੇ ਸ਼ੋਰੂਮਾਂ ਤੇ, ਤਗੜੀਆਂ ਗਲੀਆਂ 'ਚ ਲੈ ਗਏ, ਪਰ ਭੂਆ ਨੂੰ ਸੂਟ ਨਹੀਂ ਕਿਤੋਂ ਪਸੰਦ ਆਇਆ। ਤੇ ਕਿੱਥੇ ਆਇਆ? ਬਾਘੇ ਪੁਰਾਣੇ ਮੋਗਾ ਰੋਡ ਤੇ। ਕੈਨੇਡੇ ਵਾਲੀ ਭੂਆ ਵੀ ਖੁਸ਼, ਨਿਊਜ਼ੀਲੈਂਡ ਵਾਲੀ ਤਾਈ ਵੀ ਖੁਸ਼। ਮੈਂ ਕਹਿੰਦਾ ਕਿਸੇ ਰਿਸ਼ਤੇਦਾਰ ਨੂੰ ਇਸ ਵਾਰ ਨਾਰਾਜ਼ ਨਹੀਂ ਹੋਣ ਦੇਣਾ।
ਦੇਖੋ ਰੰਗ ਦੇਖੋ ਕਿੰਨੇ ਸੋਹਣੇ ਆ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ। ਚੈਲੰਜ ਇਸ ਗੱਲ ਦਾ, ਜਿਹੜਾ ਸੂਟ ਇੱਥੇ ਅੰਕਲ ਓਮ Matu Shree Dastar ਦੇ ਸਟੋਰ ਤੇ ਮਿਲਣਾ, ਹੋਰ ਕਿਤੇ ਨੇੜੇ ਤੇੜੇ ਤੁਹਾਨੂੰ ਮਿਲਣਾ ਹੀ ਨਹੀਂ। ਆਹ ਸਾਰਾ ਸੂਟ ਦੇਖ ਲਓ, ਲੱਦਿਆ ਪਿਆ, ਲੱਦਿਆ ਜਿੱਦਾਂ ਗੰਨਿਆਂ ਨਾਲ ਟਰਾਲੀ ਲੱਦੀ ਹੁੰਦੀ ਆ। ਸੂਟ ਪੂਰਾ ਹੈਵੀ, ਬਾਹਾਂ ਤੇ ਕੰਮ, ਫਰੰਟ ਘੇਰੇ ਸ਼ੇਰੇ, ਗਲੇ ਗੁਲੇ ਸਾਰੇ ਹੈਵੀ। ਆਹ ਦੇਖੋ ਦੁਪੱਟੇ, ਜਾਨ ਤਾਂ ਦੁਪੱਟੇ ਦੇ ਵਿੱਚ ਪਾਤੀ ਆ, ਜਿੱਦਾਂ ਕਹਿੰਦੇ ਨਾ ਜਾਨ ਤਾਂ ਤੋਤੇ 'ਚ ਹੁੰਦੀ ਆ। ਦੁਪੱਟਾ ਦੇਖੋ, ਐਦਾਂ ਦੇ ਸੂਟ ਬਾਜ਼ਾਰ 'ਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ, ਸਾਡੇ ਕੋਲ ਕੋਈ ਛੇ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਪਝੱਤਰ ਸੌ, ਮਤਲਬ ਫਰਕ ਹੀ ਬਹੁਤ ਅਸੀਂ ਪਾਤਾ ਬਾਜ਼ਾਰਾਂ ਨਾਲੋਂ।
ਉਹ ਭਾਜੀ ਦਾਜਵਰੀ ਵਾਲੇ ਸੂਟ ਬਾਜ਼ਾਰਾਂ 'ਚ ਹਲੇ ਤਾਂ ਆਏ ਕੋਈ ਨਹੀਂ, ਲੋਕੀ ਤਾਂ ਪੁਰਾਣੇ ਮਾਲ ਕੱਢੀ ਜਾਂਦੇ ਆ। ਅੰਕਲ ਓਮ ਨੇ ਰੇਲ ਗੱਡੀ ਲੈ ਜਾਂਦੀ ਆ, ਕਹਿੰਦਾ ਬਾਜ਼ਾਰ ਦੇ ਵਿੱਚ ਹਲੇ ਸੂਟ ਆਏ ਨਹੀਂ, ਪਰ ਬਾਘੇ ਪੁਰਾਣੇ ਸੂਟਾਂ ਦੇ ਢੇਰ ਲੱਗ ਗਏ ਆ, ਵੱਡੇ ਵੱਡੇ ਟਰੱਕ ਆ ਗਏ ਆ। ਆ ਦੁਪੱਟਾ ਚੈੱਕ ਕਰਾਓ ਭਾਜੀ।
ਆਹ ਦੇਖੋ ਵੀ ਮੈਂ ਚੈਲੰਜ ਕਰਦਾ, ਜੇ ਕੋਈ ਤੁਹਾਨੂੰ ਛੇ ਹਜ਼ਾਰ ਰੁਪਏ ਦਾ ਸੂਟ ਦੇ ਦੇਵੇ, ਛੇ ਹਜ਼ਾਰ ਰੁਪਏ ਦਾ ਸੂਟ ਦਵਾਂਗੇ ਤੁਹਾਨੂੰ, ਬਾਜ਼ਾਰ 'ਚ ਪੰਦਰਾਂ ਹਜ਼ਾਰ ਦਾ ਸੂਟ। ਆਹ ਦੇਖੋ ਗਲੇ ਦੇ ਕੰਮ, ਘੇਰੇ ਦੇਖੋ, ਦੁਪੱਟੇ ਦੇਖੋ, ਲੈ ਜਾਓ ਛੇ ਛੇ ਹਜ਼ਾਰ 'ਚ, ਛੇ ਛੇ ਹਜ਼ਾਰ 'ਚ, ਪੰਦਰਾਂ ਪੰਦਰਾਂ ਹਜ਼ਾਰ ਵਾਲੇ ਸੂਟ ਛੇ ਛੇ ਹਜ਼ਾਰ 'ਚ।
ਉਹ ਚੱਕੋ ਭਾਜੀ, ਰੈੱਡ ਸੂਟ ਆ ਗਿਆ, ਮਹਾਰਾਣੀ ਵਾਲਾ ਸੂਟ ਆ ਗਿਆ। ਕਹਿੰਦੇ ਜਿਹਨੇ ਵਿਆਹ ਕੇ ਲਿਆਉਣੀ ਉਹਦੇ ਵਾਸਤੇ ਵੀ ਰਾਣੀ, ਜਿਹਨੇ ਵਿਆਹ ਕੇ ਜਾਣਾ ਉਹ ਵੀ ਰਾਣੀ, ਉਹਦੇ ਵਾਸਤੇ ਸੂਟ ਬਾ ਕਮਾਲ ਹੋਣੇ ਚਾਹੀਦੇ ਆ। ਪਿੰਡ ਵਾਲੇ ਖੜ ਕੇ ਦੇਖਣ, ਨੂੰਹ ਦੇ ਰੈੱਡ ਸੂਟ ਪਾਇਆ ਵਾ। ਆ ਬਾਜੂ ਪਹੁੰਚਿਆ ਦੇ ਵਰਕ ਚੈੱਕ ਕਰੋ, ਦੁਪੱਟੇ, ਇਹ ਕਲਾਸ ਚੀਜ਼ਾਂ।
ਦੇਖੋ ਰੈੱਡ, ਦੇਖੋ ਰੈੱਡ ਸੂਟਾਂ ਦੇ ਵਿੱਚ ਡਿਜ਼ਾਈਨ ਕਿੰਨੇ ਆ। ਇੱਕ ਡਿਜ਼ਾਈਨ ਉਹ ਦਿਖਾਤਾ, ਇੱਕ ਆਹ ਵੀ ਦੇਖ ਲਓ। ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ, ਸ਼ਰਾਰੇ ਜਰਾਰਿਆਂ ਨਾਲੋਂ ਭਾਰੇ ਭਾਰੇ ਸੂਟ। ਸਾਡੇ ਕੋਲ ਰੈੱਡ ਸੂਟਾਂ ਦੇ ਵਿੱਚ ਵੈਰਾਈਟੀ ਬਹੁਤ ਆ। ਇੱਕ ਆਹ ਵੀ ਡਿਜ਼ਾਈਨ ਤੁਸੀਂ ਦੇਖੋ, ਇਹ ਬੁਲਬੁਲ ਦੇ ਬੱਚੇ ਆ, ਪਿਆਰੇ ਪਿਆਰੇ ਸੂਟ ਜਿਨ੍ਹਾਂ ਨੂੰ ਬਚਾ ਕੇ ਰੱਖਣਾ ਪੈਂਦਾ, ਬਚਾ ਕੇ, ਠੰਡ ਤੋਂ ਵੀ ਗਰਮੀ ਤੋਂ ਵੀ, ਕਿਉਂਕਿ ਇਹਨਾਂ ਵਿੱਚ ਆ ਦੇਖੋ ਸਾਰਾ ਦੇਖੋ ਸ਼ੋਰ ਛੱਪਾ ਕਿੰਨਾ, ਇਹ 'ਚ ਸਫਾਈ ਕਿੰਨੀ ਆ। ਕਾਰੀਗਰ ਦੀਆਂ ਕਹਿੰਦੇ ਅੱਖਾਂ ਰਹਿ ਜਾਂਦੀਆਂ ਸੂਟ ਤਿਆਰ ਕਰਦੇ ਨੂੰ, ਹੱਥੀਂ ਸੂਟ ਤਿਆਰ ਕਰਾਏ ਆ ਤੁਹਾਡੀ ਲੁੱਕ ਚੰਗੀ ਬਣਾਉਣ ਲਈ। ਇਸ ਲਈ ਕਹਿੰਦੇ ਆ ਹੋਰ ਪਾਸੇ ਜਾਣ ਦੀ ਲੋੜ ਹੀ ਹੈ ਨਹੀਂ। ਬਾਈ ਜੀ ਰੈੱਡ ਸੂਟਾਂ ਨੇ ਤੁਸੀਂ ਜਾਨ ਪਾਤੀ।
ਉਹ ਮੈਂ ਕਹਿੰਦਾ ਭਾਜੀ ਅਸੀਂ ਕਾਪੀਆਂ ਨਹੀਂ ਵੇਚਦੇ, ਓਰੀਜਨਲ ਪੀਸ ਆਪ ਤਿਆਰ ਕਰਾਏ ਆ, ਜ਼ੀਰੋ ਟਾਂਕੇ ਦਾ ਸਾਰਾ ਕੰਮ ਆ, ਸਾਰੇ ਲਖਨਊ ਦੇ ਬੈਸਟ ਕਾਰੀਗਰ ਆ। ਜੋ ਰੇਟ ਅਸੀਂ ਦੇ ਰਹੇ ਆ, ਜੋ ਡਿਜ਼ਾਈਨਿੰਗ ਅਸੀਂ ਦੇ ਰਹੇ ਆ, ਜੋ ਮਟੀਰੀਅਲ ਵਰਤ ਰਹੇ ਆ, ਪੰਜਾਬ ਦਾ ਕੋਈ ਦੁਕਾਨਦਾਰ ਕੀ ਕੋਈ ਹੋਲਸੇਲਰ ਵੀ ਇਹ ਚੀਜ਼ਾਂ ਵਰਤ ਨਹੀਂ ਸਕਦਾ। ਅੰਕਲ ਉਹਨੇ ਸਹੁੰ ਖਾ ਲਈ ਆ, ਕਹਿੰਦੇ ਐਤਕੀਂ ਦਾਜਵਰੀਆਂ ਤੇ ਕਿਸੇ ਆਮ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ ਭਾਜੀ, ਨਹੀਂ ਹੋਣ ਦੇਣੀ।
ਆਹ ਵੀ ਦੇਖੋ ਬਈ, ਆਹ ਤਾਂ ਨਾ ਜਿਹੜੀ ਸਾਡੀ ਪਿੰਕੀ ਆ ਲੰਡਨ ਵਾਲੀ, ਉਹਦੇ ਲਈ ਸੂਟ ਆ। ਮਤਲਬ ਸੂਟਾਂ ਦੇ ਵਿੱਚ ਤਾਂ ਟੌਪ ਟੌਪ ਦੀਆਂ ਵੈਰਾਈਟੀਆਂ। ਛੇਤੀ ਛੇਤੀ ਆ ਜਾਓ। ਆਉਣਾ ਤੁਸੀਂ ਕਿੱਥੇ ਆ? Matu Shree Dastar ਅੰਕਲ ਹੋਮ ਦੇ ਸਟੋਰ, Baghapurana ਮੋਗਾ ਰੋਡ ਤੇ, ਜਿੱਥੇ ਫਾਇਦੇ ਹੋ ਰਹੇ ਆ। ਪੂਰੇ ਪੰਜਾਬ ਤੋਂ ਸਭ ਤੋਂ ਵੱਡਾ ਸ਼ੋਰੂਮ ਆ, ਪੂਰੇ ਪੰਜਾਬ ਤੋਂ ਲਗਜ਼ਰੀ ਇੱਥੇ ਤੁਹਾਨੂੰ ਸੂਟ ਮਿਲਣੇ ਆ, ਪੂਰੇ ਪੰਜਾਬ ਨਾਲੋਂ ਘੱਟ ਤੁਹਾਨੂੰ ਰੇਟ ਮਿਲਣੇ ਆ। ਫਰਕਾਬਾਦੀ ਸੂਟ ਲੈ ਲਓ, ਚਾਹੇ ਸ਼ਿਮਰ ਦੇ ਸੂਟ ਲੈ ਲਓ, ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ।
ਦੇਖੋ ਜੀ, ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਚਾਹੇ ਲਹਿੰਗੇ, ਸ਼ਰਾਰੇ, ਗਰਾਰੇ, ਤੁਸੀਂ ਜੋ ਵੀ ਲੈਣਾ, ਸਾਢੇ ਸਤਾਰਾਂ ਸੌ ਰੁਪਏ ਤੋਂ ਸਾਡੇ ਕੋਲ ਲਹਿੰਗਾ ਸ਼ੁਰੂ ਹੈ, ਡੇਢ ਦੋ ਲੱਖ ਤੱਕ ਦੇ ਲਹਿੰਗੇ ਆ। ਜੇ ਅਸੀਂ ਸੌ ਰੁਪਏ ਦਾ ਸੂਟ ਵੇਚਦੇ ਆ, ਇਹਦਾ ਮਤਲਬ ਇਹ ਨਹੀਂ ਸਾਡੇ ਕੋਲ ਦਸ ਹਜ਼ਾਰ ਵਾਲਾ ਸੂਟ ਹੈ ਨਹੀਂ, ਸਾਡੇ ਕੋਲ ਵੀਹ ਹਜ਼ਾਰ ਵਾਲਾ ਸੂਟ ਹੈ ਨਹੀਂ, ਵੈਰਾਈਟੀ ਸਾਡੇ ਕੋਲ ਸਾਰੀ ਆ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਹਜ਼ਾਰ ਦਾ ਕਿਹੜਾ ਕੋਟ ਪੈਂਟ ਮਿਲਦਾ, ਉਹ ਉਨੱਤੀ ਸੌ ਪਚਾਨਵੇਂ 'ਚ ਸਟਿਚ ਕਰਕੇ ਦੇ ਦਿੰਦੇ ਆ। ਜਿਹੜਾ ਤੀਹ ਤੀਹ ਹਜ਼ਾਰ ਦਾ ਥ੍ਰੀ ਪੀਸ ਕੋਟ ਪੈਂਟ ਮਿਲਦਾ, ਸੈਂਤੀ ਸੌ ਸੱਠ ਰੁਪਏ, ਹਾਂਜੀ ਸੈਂਤੀ ਸੌ ਸੱਠ ਰੁਪਏ 'ਚ ਸਟਿਚ ਕਰਕੇ ਦੇ ਦਿੰਦੇ ਆ। ਸ਼ੇਰਵਾਨੀ ਜਿਹੜੀ ਪੰਦਰਾਂ ਪੰਦਰਾਂ ਹਜ਼ਾਰ ਰੈਂਟ ਤੇ ਤੁਸੀਂ ਲੈਂਦੇ ਹੋ, ਛੇ ਹਜ਼ਾਰ ਪੈਂਹਠ ਸੌ ਦੇ ਸਟਿਚ ਕਰਕੇ ਤੁਹਾਡੇ ਨਾਲ ਦੀ ਦੇ ਦਿੰਦੇ ਆ। ਕੁੜਤਾ ਪਜਾਮਾ ਅੱਠ ਸੌ ਪਚਾਨਵੇਂ 'ਚ ਸਟਿਚ ਕਰਕੇ ਦੇ ਦਿੰਦੇ ਆ। ਭਾਜੀ ਐਦੂ ਵੱਧ ਤਾਂ ਕੋਈ ਦੇ ਨਹੀਂ ਸਕਦਾ, ਕਿਸੇ ਮਾਈ ਦੇ ਲਾਲਚ ਇੰਨਾ ਦਮ ਹੈ ਨਹੀਂ। Matu Shree Dastar Baghapurana ਮੇਲੇ ਲੱਗੇ ਆ, ਆਜੋ ਆਜੋ ਆਜੋ, ਪਹਿਲਾਂ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ।
ਦੇਖੋ ਜੀ ਮੇਲੇ ਦਾ ਬਾਕੀ ਲੱਗੇ ਆ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ। ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਆ, ਵੱਡੇ ਵੱਡੇ ਇਕੱਠ ਹੋ ਗਏ ਆ, ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਆ, ਪਿੰਡਾਂ ਚੋਂ, ਸ਼ਹਿਰਾਂ ਚੋਂ।
ਲੋਕ ਕਹਿੰਦੇ ਵੀ ਹੋਰ ਪਾਸੇ ਜਾਣਾ ਛੱਡ ਦਿਓ, ਕਿਉਂਕਿ Matu Shree Dastar ਤੇ ਜਾਂਦੇ ਆ, ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ ਚ ਮਿਲਦਾ, ਪੰਜਾਹ ਹਜ਼ਾਰ ਵਾਲਾ ਕੱਪੜਾ ਸਾਨੂੰ ਕਹਿੰਦੇ ਮਿਲ ਜਾਂਦਾ ਪੰਦਰਾਂ ਹਜ਼ਾਰ ਚ। ਹਰ ਪਾਸਿਓਂ ਫਾਇਦੇ ਹੋ ਰਹੇ ਆ ਤੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਚਾਰੇ ਪਾਸਿਓਂ Baghapurana ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਸਟੋਰ ਤੇ ਆਉਂਗੇ, ਰਿਕਸ਼ੇ ਦੇ ਵਿੱਚ ਬੈਠ ਕੇ ਇੱਕ ਰੁਪਈਆ ਰਿਕਸ਼ਾ ਨਹੀਂ ਲੈਣਾ, ਫ੍ਰੀ ਦੇ ਵਿੱਚ ਤੁਹਾਡੀ ਸੇਵਾ ਇੱਥੇ ਚੱਲ ਰਹੀ ਆ। ਆ ਜਾਓ, ਕੋਈ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.